ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਬਰਨਾਲਾ ਦੇ ਪਿੰਡ ਸਹਿਣਾ ਦੇ ਵਿੱਚ ਆਧੁਨਿਕ ਲਾਇਬ੍ਰੇਰੀ ਦਾ ਕੀਤਾ ਉਦਘਾਟਨ। ਕਿਹਾ, ਬੱਚਿਆਂ ਨੂੰ ਪੜ੍ਹਨ ਦੇ ਲਈ ਮਿਲੇਗਾ ਚੰਗਾ ਮਾਹੌਲ ਤੇ ਬੱਚੇ ਮੁਕਾਬਲੇ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਦੇ ਲਈ ਵੀ ਲਾਇਬ੍ਰੇਰੀ ਵਿੱਚੋਂ ਕਿਤਾਬਾਂ ਲੈ ਕੇ ਕਰ ਸਕਣਗੇ ਪੜ੍ਹਾਈ।
ਲਗਭਗ ਹਰ ਹਲਕੇ ਦੇ ਵਿੱਚ ਬਹੁਤ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ੍ਹ ਰਹੇ ਹਾਂ, ਜਿਹਦੇ ਚ ਬਰਨਾਲੇ ਦੇ ਵਿੱਚ 9 ਲਾਇਬ੍ਰੇਰੀਆਂ ਨੇ ਤੇ ਅੱਜ ਸਹਿਣੇ ਆ ਤੇ ਨਾਲ ਨਾਲ ਅੱਜ ਵਰਚੁਅਲ ਮਹਿਲ ਕਲਾਂ ਦੀਆਂ 4 ਨੇ ਤੇ ਨਾਲ ਨਾਲ ਜਿਹੜਾ ਆਪਣਾ ਭਦੌੜ ਹਲਕਾ ਉਹਦੀਆਂ 4 ਨੇ ਤੇ ਸਿਲੇਬਸ ਦੀਆਂ ਕਿਤਾਬਾਂ ਵੀ ਇੱਥੇ ਅਵੇਲੇਬਲ ਹੋਣਗੀਆਂ। ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਲਿਆ ਕੇ ਇੱਥੇ ਪੜ੍ਹ ਸਕਦੇ ਆ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਾਂ ਨੌਲੇਜ ਦੀਆਂ ਕਿਤਾਬਾਂ ਨੇ, ਕਿਉਂਕਿ ਘਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜ੍ਹਨ ਦਾ, ਰੌਲਾ ਪੈਂਦਾ ਰਹਿੰਦਾ ਜਾਂ ਕੋਈ ਹੋਰ, ਤਾਂ ਬੱਚੇ ਇੱਥੇ ਆ ਕੇ ਆਪਣੀ ਪੜ੍ਹਾਈ ਕਰ ਸਕਦੇ ਆ। ਔਰ
ਸਰ, ਸਿੱਖਿਆ ਕ੍ਰਾਂਤੀ ਵੀ ਵਧੀਆ ਉਪਰਾਲਾ ਕੀਤਾ ਜਾ ਰਿਹਾ, ਇਹਦਾ ਲਾਹਾ ਮਿਲੇਗਾ ਬੱਚਿਆਂ ਨੂੰ?
ਬਿਲਕੁਲ ਮਿਲੂਗਾ ਜੀ। ਦੇਖੋ, ਜੇ ਮਾਹੌਲ ਮਿਲ ਜੇ ਬੱਚੇ ਨੂੰ, ਤਾਂ ਹੁਣ ਬੱਚਿਆਂ ਨੂੰ ਪੁੱਛਿਆ, ਕੋਈ ਆਈਏਐਸ ਬਣਨ ਨੂੰ ਕਹਿੰਦਾ, ਕੋਈ ਆਈਪੀਐਸ ਬਣਨ ਨੂੰ ਕਹਿੰਦਾ, ਹੈ ਨਾ, ਕੋਈ ਇੰਜੀਨੀਅਰ ਬਣਨ ਨੂੰ ਕਹਿੰਦਾ। ਸੋ ਸੁਪਨੇ ਵੱਡੇ ਰੱਖਣੇ ਚਾਹੀਦੇ ਆ।
ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੀ ਦਰਬਾਰ ਸਾਹਿਬ ਨੂੰ ਆ ਰਹੀਆਂ ਧਮਕੀਆਂ ਬਾਰੇ ਦਿੱਤਾ ਵੱਡਾ ਬਿਆਨ। ਕਿਹਾ, ਜਿੱਥੋਂ ਈਮੇਲ ਆਈ ਉਸ ਨੰਬਰ ਨੂੰ ਕੀਤਾ ਗਿਆ ਟਰੇਸ, ਛੇਤੀ ਹੀ ਧਮਕੀ ਦੇਣ ਵਾਲਿਆਂ ਨੂੰ ਵੀ ਕੀਤਾ ਜਾਵੇਗਾ ਗ੍ਰਿਫਤਾਰ।
ਅਸੀਂ ਉਹਨਾਂ ਨੂੰ ਟਰੇਸ ਕਰ ਲਿਆ, ਜਿਹੜਾ ਉਹਨਾਂ ਦਾ ਨੰਬਰ ਹੈ, ਜਿਹੜਾ ਜਿੱਥੋਂ ਈਮੇਲ ਆਈ ਹੈ, ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਿਆਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜ਼ਾਵਾਂ ਮਿਲਣਗੀਆਂ। ਵੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਹਰ ਧਰਮ ਦੇ ਗ੍ਰੰਥ ਦੀਆਂ, ਜੇ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ, ਸਖਤ ਸਜ਼ਾਵਾਂ ਰੱਖੀਆਂ ਨੇ। ਉਹਦੇ ਵਿੱਚ ਗੁਰੂ ਘਰ ਜਾਂ ਉਹਦੇ 'ਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਲੂਡਡ ਹੈ।
ਆਮ ਆਦਮੀ ਪਾਰਟੀ ਦੀ ਖਰੜ ਤੋਂ ਐਮਐਲਏ ਅਨਮੋਲ ਗਗਨ ਮਾਨ ਨੇ ਆਪਣੇ ਅਹੁਦੇ ਤੋਂ ਦਿੱਤਾ ਅਸਤੀਫਾ। ਸੋਸ਼ਲ ਮੀਡੀਆ ਪੋਸਟ ਰਾਹੀਂ ਦਿੱਤੀ ਜਾਣਕਾਰੀ ਤੇ ਕਿਹਾ ਕਿ ਸਿਆਸਤ ਛੱਡਣ ਦਾ ਲਿਆ ਫੈਸਲਾ ਤੇ ਨਾਲ ਹੀ ਪਾਰਟੀ ਦੇ ਨਾਲ ਆਪਣੀਆਂ ਸ਼ੁਭਕਾਮਨਾਵਾਂ ਹੋਣ ਦੀ ਵੀ ਆਖੀ ਗੱਲ। ਸਾਬਕਾ ਕੈਬਨਿਟ ਮੰਤਰੀ ਵਿਕਰਮ ਸਿੰਘ ਮਜੀਠੀਆ ਨੂੰ ਅੱਜ ਮੁੜ ਤੋਂ ਮੋਹਾਲੀ ਦੀ ਅਦਾਲਤ ਵਿੱਚ ਕੀਤਾ ਗਿਆ ਪੇਸ਼। ਅਦਾਲਤ ਨੇ ਮਜੀਠੀਆ ਨੂੰ ਮੁੜ ਤੋਂ ਭੇਜਿਆ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ। ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ 2 ਅਗਸਤ ਨੂੰ।
14 ਦਿਨ ਦਾ ਫਰਦਰ ਜਿਹੜਾ ਜੁਡੀਸ਼ੀਅਲ ਕਸਟਡੀ ਉਹਨਾਂ ਨੂੰ ਭੇਜਿਆ ਗਿਆ ਹੈ। 2 ਅਗਸਤ ਜਿਹੜੀ ਹੈ ਉਹਦੇ ਵਿੱਚ ਅਗਲੀ ਤਰੀਕ ਹੈ ਤੇ 2 ਅਗਸਤ ਨੂੰ ਹੁਣ ਦੁਬਾਰਾ ਇਹਨਾਂ ਨੂੰ ਜਿਹੜਾ ਇੱਥੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਸ਼੍ਰੀ ਦਰਬਾਰ ਸਾਹਿਬ ਨੂੰ ਆਈ 8ਵੀਂ ਧਮਕੀ ਭਰੀ ਈਮੇਲ। ਕਿਸੇ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਦਰਬਾਰ ਸਾਹਿਬ ਦੇ ਬਾਹਰ ਵਧਾਈ ਗਈ ਸੁਰੱਖਿਆ। ਇਸ ਤੋਂ ਇਲਾਵਾ ਸਿਵਲ ਕੱਪੜਿਆਂ ਦੇ ਵਿੱਚ ਕੰਪਲੈਕਸ ਦੇ ਅੰਦਰ ਵੀ ਪੁਲਿਸ ਕੀਤੀ ਗਈ ਤਾਇਨਾਤ।
ਲੁਧਿਆਣਾ ਦੇ ਵਿੱਚ ਭਾਜਪਾ ਆਗੂ ਨਮਨ ਬਾਂਸਲ ਦੇ ਉੱਪਰ ਟਿੱਬਾ ਰੋਡ ਗੋਪਾਲ ਨਗਰ ਵਿਖੇ ਅਣਪਛਾਤੇ ਨੌਜਵਾਨਾਂ ਨੇ ਕੀਤਾ ਹਮਲਾ। ਹਮਲਾਵਰਾਂ ਨੇ ਭਾਜਪਾ ਆਗੂ ਨੂੰ ਮਾਰੇ ਥੱਪੜ ਤੇ ਨਾਲ ਹੀ ਦਾਤਰ ਨਾਲ ਕੀਤੀ ਵਾਰ। ਭਾਜਪਾ ਆਗੂ ਨੇ ਇੱਕ ਦੁਕਾਨ ਦੇ ਵਿੱਚ ਜਾ ਕੇ ਆਪਣੀ ਬਚਾਈ ਜਾਨ।
ਮੈਂ ਜੀ ਆਪਣੀ ਦੁਕਾਨ ਹੈਗੀ ਮੇਰੀ ਗੋਪਾਲ ਨਗਰ ਚੌਂਕ। ਮੈਂ ਆਪਣੀ ਦੁਕਾਨ ਤੋਂ ਜਿੱਦਾਂ ਹਰ ਰੋਜ਼ ਰੂਟੀਨ 'ਚ 7, 8, 7 ਵਜੇ, 8 ਵਜੇ, 6 ਵਜੇ ਇੰਨੇ ਵਜੇ ਨਿਕਲਦਾ ਵਾਂ ਦੁਕਾਨ ਤੋਂ, ਅਤੇ ਪਤਾ ਨਹੀਂ 2-3 ਦਿਨਾਂ ਤੋਂ ਕੀ ਸਿਸਟਮ ਹੋ ਰਿਹਾ ਵਾ।
ਅੱਛਾ।
ਮੈਨੂੰ 2-3 ਦਿਨ ਪਹਿਲਾਂ ਕਿਸੇ ਮੁੰਡਿਆਂ ਦੇ ਫੋਨ ਵੀ ਆਏ ਸੀਗੇ, ਧਮਕੀਆਂ ਦੇ ਰਹੇ ਸੀਗੇ ਮੈਨੂੰ ਫੋਨ ਦੇ ਉੱਤੇ, ਥ੍ਰੈਟ ਕਾਲਾਂ ਆਈਆਂ ਸੀਗੀਆਂ ਮੈਨੂੰ।
ਥ੍ਰੈਟ ਕਾਲਾਂ ਆਈਆਂ ਸੀ? ਅੱਛਾ।
ਅਤੇ ਅੱਜ ਮੈਂ ਆਪਣੀ ਦੁਕਾਨ ਤੋਂ ਨਿਕਲਿਆ, ਮੈਂ ਦੇਖਿਆ ਉੱਥੇ ਨੋਟਿਸ ਕਰ ਰਹੇ ਸੀਗਾ, ਰੇਕੀ ਕਰ ਰਹੇ ਸੀ ਮੁੰਡੇ ਉੱਥੇ। ਮੈਂ ਜਿੱਦਾਂ ਮੋੜ ਮੁੜਿਆ, ਉੱਥੇ ਇੱਕ ਮੁੰਡੇ ਨੇ ਮੈਨੂੰ ਹੱਥ ਦਿੱਤਾ, ਮੈਂ ਰੁਕ ਗਿਆ। ਕਹਿੰਦਾ ਤੁਹਾਡਾ ਨਾਮ ਕੀ? ਮੈਂ ਕਿਹਾ ਨਮਨ ਬਾਂਸਲ ਮੇਰਾ ਨਾਮ ਆ। ਕਹਿੰਦਾ ਨਹੀਂ, ਤੁਹਾਡਾ ਨਾਮ ਇਹ ਹੈ ਨਹੀਂ। ਮੈਂ ਕਿਹਾ ਨਮਨ ਬਾਂਸਲ ਹੈ, ਸਾਰੇ ਸ਼ਹਿਰ ਨੂੰ ਪੁੱਛ ਲਓ। ਮੈਂ ਕਿਹਾ ਉਹਨੇ ਉਹ 8-9 ਜਣੇ ਸੀਗੇ ਉਹਨਾਂ ਉਹ ਮੁੰਡੇ ਪੈਦਲ ਭੱਜਦੇ ਭੱਜਦੇ ਆਏ।
ਕਿੰਨੇ ਜਣੇ ਸੀਗੇ? ਕਾਹਤੇ ਸੀਗੇ?
ਇੱਕ ਮੁੰਡੇ ਨੇ ਮੇਰੇ ਚੰਡ ਮਾਰੀ ਪਿੱਛੋਂ, ਇੱਕ ਮੁੰਡੇ ਨੇ ਦਾਤ ਮਾਰਿਆ। ਇਹਨਾਂ ਨੂੰ ਮੁੰਡੇ ਭੱਜਦੇ ਭੱਜਦੇ ਆਏ ਰੋਡ। ਮੈਂ ਉੱਥੇ ਇੱਕ ਦੁਕਾਨ ਦੇ ਅੰਦਰ ਵੜ ਕੇ ਆਪਣਾ ਬਚਾਅ ਕੀਤਾ ਵਾ। ਮੁੰਡੇ ਵਾਕਫ ਹੈ ਤੁਹਾਡੇ? ਨਹੀਂ, ਮੈਂ ਨਹੀਂ ਜਾਣਦਾ ਸੀ ਕੌਣ ਸੀ ਇਹ, ਕੌਣ ਨਹੀਂ ਸੀਗੇ। ਮੈਨੂੰ ਤਾਂ।
ਫਤਿਹਗੜ੍ਹ ਚੂੜੀਆਂ ਦੀ ਨਾਇਬ ਤਹਿਸੀਲਦਾਰ ਦੀ ਪਟਵਾਰੀ ਤੋਂ ਰਿਸ਼ਵਤ ਲੈਂਦੀ ਦੀ ਵੀਡੀਓ ਹੋਈ ਵਾਇਰਲ। ਵੀਡੀਓ ਆਉਣ ਤੋਂ ਬਾਅਦ ਪੰਜਾਬ ਸਰਕਾਰ ਨੇ ਨਾਇਬ ਤਹਿਸੀਲਦਾਰ ਨੂੰ ਤੁਰੰਤ ਪ੍ਰਭਾਵ ਨਾਲ ਕੀਤਾ ਮੁਅੱਤਲ ਤੇ ਨਾਲ ਹੀ ਪਟਵਾਰੀ ਖਿਲਾਫ ਵੀ ਡਿਪਟੀ ਕਮਿਸ਼ਨਰ ਨੂੰ ਮੁਅੱਤਲ ਕਰਨ ਦੇ ਲਈ ਲਿਖਿਆ ਖੱਤ। ਪੰਜਾਬ ਭਾਜਪਾ ਦੀ ਲੀਡਰਸ਼ਿਪ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਕੀਤੀ ਅਮਨ ਸ਼ਾਂਤੀ ਤੇ ਭਾਈਚਾਰਕ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ। ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੀ ਸੁਰੱਖਿਆ ਨੂੰ ਲੈ ਕੇ ਹੈ ਸੰਵੇਦਨਸ਼ੀਲ।
ਅੱਜ ਅਸੀਂ ਗੁਰੂ ਘਰ ਦੇ ਅੰਦਰ ਸਾਰੇ ਬੀਜੇਪੀ ਦੇ ਨੇਤਾਗਣ, ਇੱਕ ਨਾਨਕ ਨਾਮ ਲੇਵਾ ਸੰਗਤ ਜਿਹੜੀ ਕਿ ਇਸ ਗੁਰੂ ਘਰ ਨਾਲ ਸਾਰੀ ਪਿਆਰ ਕਰਦੀ ਹੈ, ਉਹਦੇ ਰੂਪ ਚ ਆਏ ਆ। ਨਾ ਕਿਸੇ ਨੇਤਾ ਦੇ ਰੂਪ ਚ ਆਏ ਆ, ਨਾ ਕਿਸੇ ਹੋਰ ਰੂਪ ਚ ਆਏ ਆ। ਅਸੀਂ ਨਿਮਾਣੇ ਜਿਹੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ ਨਿਵਾਇਆ ਸਾਰਿਆਂ ਨੇ ਔਰ ਵਾਹਿਗੁਰੂ ਦੇ ਅੱਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ, ਸ਼ਾਂਤੀ, ਭਾਈਚਾਰਾ ਜਿਹੜਾ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹੇ, ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ 'ਚ ਰਹੇ। ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ।
ਜਲੰਧਰ ਵਿਖੇ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਮੀਤ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ 2 ਦਰਜਨ ਮਹਿਲਾ ਆਗੂਆਂ ਨੇ ਅਕਾਲੀ ਦਲ ਤੋਂ ਅਸਤੀਫਾ ਦੇਣ ਦਾ ਕੀਤਾ ਐਲਾਨ। ਕਿਹਾ, ਪਾਰਟੀ ਹਾਈਕਮਾਨ ਨੇ ਵਫਾਦਾਰ ਤੇ ਮਿਹਨਤੀ ਵਰਕਰਾਂ ਦੀਆਂ ਭਾਵਨਾਵਾਂ ਦੇ ਉਲਟ ਜਾ ਕੇ ਕੀਤੀ ਜ਼ਿਲ੍ਹਾ ਪ੍ਰਧਾਨ ਦੀ ਨਿਯੁਕਤੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 8 ਅਗਸਤ ਤੋਂ 29 ਅਗਸਤ ਤੱਕ ਕਰਵਾਈ ਜਾਵੇਗੀ 10ਵੀਂ ਤੇ 12ਵੀਂ ਦੀ ਕੰਪਾਰਟਮੈਂਟ ਰੀਅਪੀਅਰ ਸਮੇਤ ਵਾਧੂ ਵਿਸ਼ਿਆਂ ਤੇ ਓਪਨ ਸਕੂਲ ਬਲਾਕ 2 ਦੀ ਪ੍ਰੀਖਿਆ। ਸਥਾਪਿਤ ਕੀਤੇ ਗਏ ਕੇਂਦਰਾਂ ਵਿੱਚ ਸਵੇਰੇ 11 ਵਜੇ ਤੋਂ ਹੋਵੇਗੀ ਪ੍ਰੀਖਿਆ ਸ਼ੁਰੂ। ਤਾਂ ਇਸ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।